ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਸਪਰੇਹਾਂ ਦਾ ਦੌਰ ਚੱਲ ਪਿਆ ਜੀ ਜੀਰੀ ਦੇ ਉੱਪਰ। ਜਦੋਂ ਤੱਕ ਹੁਣ ਪੱਕਦੀ ਨਹੀਂ, ਕੋਈ ਨਾ ਕੋਈ ਉਹ ਵਾਧ ਘੱਟ ਜੀਰੀ ਦੇ ਵਿੱਚ ਹੋਈ ਹੋ ਜਾਣੀ। ਮੇਰੀ ਜੀਰੀ ਦੇ ਵਿੱਚ ਥੋੜ੍ਹੀ ਜਿਹੀ ਦਿੱਕਤ ਆਈ, ਉਹ ਮੈਂ ਤੁਹਾਨੂੰ ਦਿਖਾਉਣਾ। ਅਤੇ ਲੇਬਰ ਦਾ ਵੀ ਮੈਂ ਇੰਤਜ਼ਾਰ ਕਰ ਰਿਹਾ, ਜਿਨ੍ਹਾਂ ਨੇ ਸਪਰੇਅ ਕਰਨੀ ਹੈ ਜੀ, ਉਹ ਵੀ ਆਉਣ ਵਾਲੇ ਆ। ਅਤੇ ਹੁਣ ਤੁਸੀਂ ਬਲੌਗ ਦੇ ਨਾਲ ਬਣੇ ਰਹੋ। ਮੇਰੀ ਜੀਰੀ ਨੂੰ ਜੀ ਦਿੱਕਤ ਆ ਗਈ ਆ, ਵਿੱਚ ਵਿੱਚ ਦਾਣੇ ਇੱਦਾਂ ਦੇ ਹੋਣ ਲੱਗ ਗਏ ਜਿਹੜੇ ਨਿਸਰ ਗਏ। ਇਹ ਕਹਿੰਦੇ ਜੀ ਹਵਾ ਨਾਲ ਦਾਣਾ ਖਹਿ ਗਿਆ ਵੀ ਇਹਦੇ ਵਿੱਚ ਹੁਣ ਦੁੱਧ ਨਹੀਂ ਪੈਣਾ ਹੈਗਾ। ਅਤੇ ਹੁਣ ਜੀਰੀ ਨੂੰ ਇੱਕ ਸਾਰ ਨਿਸਾਰਨ ਵਾਸਤੇ ਸਪਰੇਅ ਦਾ ਕੰਮ ਚੱਲ ਰਿਹਾ ਜ਼ੋਰਾਂ ਸ਼ੋਰਾਂ 'ਤੇ। ਇੱਕ ਆ ਬੰਦੇ ਨੂੰ ਮਿਲੋ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ ਜੀ।
ਇਹ ਬੰਦੇ ਨੂੰ ਤੁਸੀਂ ਪਛਾਣ ਤਾਂ ਲਿਆਉਣਾ ਥੋੜ੍ਹਾ ਥੋੜ੍ਹਾ। ਇਹ ਹੈਗਾ ਸਰਜੀਤ ਸਿੰਘ, ਇਹ ਪਹਿਲਾਂ ਕਾਲੇ ਕੋਲ ਕਰਦਾ ਹੁੰਦਾ ਤਾਂ ਨੌਕਰੀ। ਟਾ ਟਾ ਟਾ। ਅੱਜ ਇਹਦੇ ਕੀ ਨਹੀਂ ਹੋ ਗਈ ਜੀ ਅੱਜ ਪਾਰਟੀ। ਹਾਂ, ਇਹ ਲਿਆ ਜੀ ਆ ਪੰਪ ਸਪਰੇਅ ਵਾਲਾ। ਸਰਜੀਤ, ਕਿੰਨੇ ਦਾ ਮਿਲਿਆ ਇਹ?
ਹਾਂਜੀ। ਅੱਠ ਹਜ਼ਾਰ ਕੀ ਪੂਰਾ।
ਅੱਠ ਹਜ਼ਾਰ ਦਾ।
ਹਾਂਜੀ।
ਖਿੱਚਤਾ ਕੰਮ। ਹੁਣ ਜਾਣੀ ਸੀਜ਼ਨ ਪੂਰਾ ਲਾਉਂਗਾ ਤੂੰ।
ਹਾਂਜੀ।
ਕਿਹੜਾ ਇਹਦਾ ਪੰਪ ਪੰਪ ਕਿਹੜਾ ਇਹਦਾ ਫੋ ਕਿਆ ਕਿਆ ਕਹਿੰਦੇ ਇਹਨੂੰ ਭਲਾ?
ਇਹ ਕੈਲਸੀ ਕਾ ਹੈ।
ਬੀ ਐਸ ਹੈਂ, ਕਲਸੀ ਦਾ।
ਕੈਲਸੀ ਕਾ। ਹਾਂਜੀ।
ਇਹਦਾ ਬੀ ਐਸ ਕਿਹੜਾ ਹੈ? ਬੀ ਐਸ ਟੂ ਆ ਕਿਹੜਾ, ਹੁਣ ਇਹ ਵੀ ਨਹੀਂ ਪਤਾ ਹੋਣਾ ਤੇਰੀ। ਇਹਦੀ ਕਾਪੀ ਕੂਪੀ ਹੈਗੀ ਕੋਈ? ਹੈਂ,
ਕੱਢਤੇ हुए सारे मोटर पे रखे हुए।
ਠੀਕ ਆ, ਤੂੰ ਲਿਆ ਜਾਣੀ ਅੱਜ ਫਿਰ ਤਾਂ। ਹੁਣ ਪਾਰਟੀ ਤਾਂ ਕਰੀ ਨਹੀਂ।
ਪਾਲਟੀ ਕਰ ਦੂੰਗੇ ਸਰ।
ਹਾਂ, ਵਿੱਚ
ਦੋ ਫੁਹਾਰਾ ਵਾਲਾ ਹੈਗਾ ਇੱਥੇ ਆ, ਦੋ ਆ ਗਨ ਲੱਗ ਸਕਦੇ, ਇੱਕ ਆਹ ਉਰਲੀ ਸਾਈਡ ਵੀ ਲੱਗ ਸਕਦੇ।
ਇੰਨੇ ਫੁਹਾਰੇ ਲਾ ਕੇ ਕਰੂੰਗਾ ਕਿਆ ਤੂੰ?
ਅਸੀਂ ਇੱਕ ਹੀ ਨਾਲ ਚਲਾਣੇ, ਦੋ ਨਾਲ ਥੋੜ੍ਹੇ ਚਲਾਣੇ।
ਹਾਂ,
ਕੰਪਨੀ ਨੇ ਦੋ ਕੱਢਤੇ ਵੇ।
ਅੱਛਾ, ਮਾਂ ਕੀ ਤਾਂ ਤੂੰ ਦੋ ਚਲਾਉਣ ਨੂੰ ਫਿਰਦਾ।
ਹਾਂ। ਨਾ ਨਾ, ਇੱਕ ਹੀ ਹੈ।
ਨਹੀਂ, ਤੂੰ ਮੈਨੂੰ ਇਹ ਦੱਸ ਵੀ ਸਰਦਾਰ ਨੂੰ ਟਾਈਮ ਕਿੰਨਾ ਦੇ ਕੇ ਗਿਆ ਤਾ ਵੀ ਕਦ ਆਊਂਗਾ?
ਕਿਹੜੇ ਸਰਦਾਰ ਨੂੰ?
ਬੜੇ ਸਰਦਾਰ ਨੂੰ, ਮੇਰੇ ਡੈਡੀ ਨੂੰ।
ਕਾਕੇ ਸਰਦਾਰ
ਕਾਕਾ ਸਰਦਾਰ ਤੋਂ ਗਿਆ ਵੀ।
ਇਹਨੂੰ ਪੰਜ ਵਜੇ ਕੇ ਟਾਈਮ ਦੇ ਕੇ ਗਿਆ।
ਹਾਂ, ਪੰਜ ਵਜੇ ਦਾ ਟਾਈਮ ਤਾਂ ਤਾਂ ਮੈਨੂੰ ਦਿੱਤਾ, ਉਹਨੂੰ ਤੂੰ ਤਿੰਨ ਵਜੇ ਦਾ ਟਾਈਮ ਦੇਈ ਫਿਰਦਾ, ਤਿੰਨ ਵਜੇ ਦਾ ਉਡੀਕਦਾ ਤੈਨੂੰ ਉਹ।
ਤਿੰਨ ਵਜੇ, ਤਿੰਨ ਚਾਰ ਵਜੇ ਕੇ ਟਾਈਮ ਦਿੱਤੇ हुए थे।
ਹਾਂ,
चार बजे वो चल गए थे, साइकिल एक मांग के लिए आए थे ठीक कराने, उन्होंने देते ता करके टाइम लग गए।
ਸਾਈਕਲ ਨੂੰ ਕਿਆ ਹੋ ਗਿਆ ਤਾ?
पंचर उमचर थे, टायर बदली कर थे।
ਕੱਚੋ ਕੰਮ ਨੂੰ। ਹਾਂ, ਕਿਆ ਹਾਲ ਆ ਤੇਰਾ?
ठीक है जी।
ਠੀਕ ਹੈ। ਇਹ ਪਾਰਟੀ ਤੇਰੇ ਤੈਂ ਲੱਤਾ ਪੰਪ ਕੇ ਸਰਜੀਤ ਨੇ ਲੱਤਾ ਹੈ?
सरजीत लिया जी।
ਸਰਜੀਤ ਕਹਿੰਦਾ ਮੈਂ ਅੱਠ ਹਜ਼ਾਰ ਰੁਪਇਆ ਲਾਇਆ ਅੱਜ। ਹੈਂ, ਜੋੜੀ ਬਣ ਗਈ ਤੁਹਾਡੀ ਦੋਵਾਂ ਦੀ ਹੁਣ।
हाँ जी।
ਹੈਂ,
हाँ जी, दो बंदा बिना काम होता नहीं।
ਇਹ ਤਾਂ ਹੈ, ਕੰਮ ਤਾਂ ਬੰਦਿਆਂ ਨਾਲੇ ਹੁੰਦਾ।
हाँ।
ਸਰਜੀਤ, ਥੋੜਾ ਜਿਹਾ ਧਿਆਨ ਰੱਖਿਆ ਕਰ, ਪਾਣੀ ਤੂੰ ਪਿੱਛੇ ਮੋਟਰ ਪਰ ਪਾ ਰਿਹਾ, ਪਾਣੀ ਪਾਇਆ ਕਰ ਹੱਥ ਟਿਕਾ ਕੇ।
ਹਾਂਜੀ।
साइड में, साइड में, साइड में,
ਹਾਂ, ਮੋਟਰ ਪਰ ਪਾਣੀ ਨਾ ਪਵੇ। ਇਹਦੇ 'ਚ ਪਹਿਲਾਂ ਹੁਣ ਦਵਾਈ ਪਾ, ਹੁਣ ਇਹਦੇ 'ਚ ਪਾ ਪਾਣੀ, ਹਜੇ ਇਹਦੇ 'ਚ ਪਾ ਲੈ ਇੰਨੇ ਨੂੰ। ਇੰਜਨ ਪਰ ਪਾਣੀ ਨਹੀਂ ਪਾਉਣਾ, ਠੀਕ ਹੈ ਨਾ? इंजन में कहीं प्लग में पानी लग गया फिर तू दिक्कत में रहेगा, परेशानी में रहेगा।
ਫਿਰ ਸਟਾਰਟ ਨਹੀਂ ਹੁੰਦਾ ਸੀ।
हाँ, वही टाइम का काम काम का टाइम होता वही का टाइम खराब हो जाएगा ऐसे ही फिर ठीक करने में इसको।
साइड पर, साइड पे पानी दे,
ਹਾਂ, ਪਿੱਠ ਵਾਲੀ ਸਾਈਡ ਤੇ ਪਾਣੀ ਪਾ ਲਿਆ ਕਰ, ਇੱਧਰਲੀ ਸਾਈਡ ਤੇ ਆਏ। ਹਾਂ, ਇੱਧਰਲੀ ਪਈ ਗਿੱਲੀ ਹੋ ਜਾਵੇ ਕੋਈ ਚੱਕਰ ਨਹੀਂ, ਪਿੱਠ ਵਾਲੀ ਸਾਈਡ ਤੇਰੀ ਤਾਂ।
साइड से पानी
ਹੁਣ ਪਾਰਟੀ ਤਾਂ ਕਰੀ ਨਹੀਂ ਹੈਗੀ।
ਪਾਰਟੀ ਕਰ ਦੂੰਗੇ ਸ਼ਾਮ ਨੂੰ।
ਅੱਛਾ, ਕਿਆ ਖਿਲਾਊਂਗਾ ਪਿਲਾਊਂਗਾ?
ਹਾਂਜੀ। ਜੋ ਖਿਲਾਓ, ਜੋ ਖਾਓ।
ਹਾਂ,
ਜੋ ਉਹ ਅਸੀਂ ਨਹੀਂ ਡਰੇ ਵੇ ਸਰਦਾਰ ਜੀ।
ਤੈਨੂੰ ਇੱਥੇ ਤਾਂ ਬ- ਇੱਥੇ ਬੂ- ਬੂ- ਬਥੇਰੇ ਬੂਟੇ ਪਰ ਅਮਰੂਦ ਲੱਗੇ ਹੋਏ ਮਿੱਠੇ ਮਿੱਠੇ, ਕਿਆ ਤੋੜ ਕੇ ਖਾਓ ਜੀ।
ਨਾ ਨਾ, ਮਿਰਚ ਅਮਰੂਦ ਯਾਰ ਕਿੰਨੇ ਖਾਣਾ, ਜੋ ਮਰਜ਼ੀ ਖਾ ਲਓ।
इधर पा।
ਅੱਛਾ, ਦਲੇਰ ਹੋਇਆ ਵਾ। ਤੂੰ ਰਹਿੰਦਾ ਕਿੱਥੇ ਹੁਣ?
ਪਹਿਲੇ ਉਹ ਉੱਥੇ ਰਹਿੰਦੇ ਥੇ, ਉਹ ਨੌਕਰੀ ਕਰੇ ਵੇ ਤੇ ਨਾਲਾਗੜ੍ਹ। ਦੋ ਮਹੀਨੇ ਕੇ ਕੱਲ ਕਰੇ ਥੇ, ਉਹਦੇ ਬਾਅਦ ਮੈਂ ਕਿਹਾ ਸੀਜ਼ਨ ਸਪਰੇ ਕੇ ਮੈਂ ਲਗਾਨੇ।
ਅੱਛਾ, ਨਹੀਂ ਡੰਗਰਾਂ ਡੰਗਰਾਂ ਦੀ ਨੌਕਰੀ ਖੇਤੀ 'ਚ।
खेती पे डेढ़ सौ किला खेती थी उदयपुर।
ਓਲੇ ਬੱਲੇ ਬੱਲੇ ਬੱਲੇ, ਇੱਥੇ ਕਾਲੇ ਕੋਲ ਤੋਂ ਤਾਂ ਕੰਮ ਕਰਿਆ ਨਹੀਂ ਇੰਨਾ ਖੁੱਲ ਕੇ, ਡੰਗਰੇ ਸੰਭਲ ਗਿਆ। ਹੁਣ ਤਾਂ ਡੰਗਰ ਕਾਲੇ ਨੇ ਵੀ ਵੇਚਤੇ।
डंगर मैं ही संभालते थे, काले के तीस डंगर।
ਬਹੁਤ ਕੰਮ ਕਰਿਆ ਬਈ। ਚੱਲ
चल पालू ना।
हाँ, सब पानी भर।
ਭਰ ਲਾ, ਭਰ ਲਾ ਪਾਣੀ।
साइड से पाबिए, साइड से धरफड़ नहीं करबी, पंप से आज गिरबी ना।
ਲੋ ਜੀ, ਹੁਣ ਸੀਜ਼ਨ ਹੋ ਗਿਆ ਸਪਰੇਹਾਂ ਦਾ ਸ਼ੁਰੂ। ਕੋਈ ਤੋਤੇ ਦੀ ਕਰ ਰਿਹਾ ਹੈ, ਕੋਈ ਨਿਸਰਨ ਦੀ ਕਰ ਰਿਹਾ ਹੈ, ਕੋਈ ਕਾਸੇ ਦੀ। ਬਸ ਹੁਣ ਤੇ ਬਸ ਜੀਰੀ ਪੱਕਦੇ ਤੱਕ ਸਪਰੇਹਾਂ ਹੀ ਹੋਈ ਜਾਣੀਆਂ ਹੈ।
हाँ,
ਕਿਸੇ ਨੇ ਕਾਸੇ ਦੀ, ਕਦੇ ਕੋਈ ਸੀ ਫਲੈਟ ਆ ਗਈ, ਕਦੇ ਕੋਈ ਫਲੈਟ ਆ ਗਈ, ਬਸ ਚੱਲੀ ਹੋ ਜਾਣਾ ਕੰਮ।
पूरी हो रही है।
ਵੈਸੇ ਠੰਡੇ ਠੰਡੇ ਕੰਮ ਖਿੱਚਣ ਵਾਲਾ ਕੰਮ ਆ। ਚੱਲ ਹੁਣ ਤੁਹਾਡਾ ਕੱਲ੍ਹ ਤੇ ਸਰਕਲ ਬਣ ਜਾਣਾ। ਅੱਜ ਤਾਂ ਤੁਸੀਂ ਪੰਪ ਨਹੀਂ, ਤੁਹਾਡੀ ਦਿਹਾੜੀ ਲੱਗ ਗਈ, ਪੰਪ ਪਰੇ ਕੰਮ ਲੱਗ ਗਿਆ ਤੁਹਾਡਾ ਅੱਜ ਦਿਨ।
हाँ, इधर चलना हम पहले उधर।
ਨਹੀਂ, ਪਹਿਲਾਂ ਇੱਥੇ ਲਾ ਦੋ ਪੰਪ, ਉਹਦੇ ਬਾਅਦ ਛੇ ਪੰਪ ਉਹ ਥੱਲੇ ਖੇਤ ਚ ਲਾਈ ਉੱਧਰ। ਪਹਿਲਾਂ ਇੱਥੇ ਲਾ ਦੋ ਪੰਪ, ਉਹ ਖੱਤੀ ਚ ਸੱਪ ਪਤਾ ਨਾ ਉਹ ਖੇਤ ਦਾ ਆਪਣੇ ਦਾ ਇੱਥੇ ਵਾਲੇ ਦਾ, ਉਹ ਸਾਹਮਣੇ ਵਾਲਾ।
हम्म हम्म
ਚੱਲ ਆ ਤੇਰੇ ਜਰਾਬਾਂ ਪਾ ਕੇ ਜਾਊਗਾ ਮੁੰਡਾ, ਹਟਦਾ ਨਹੀਂ ਇਹ। ਓ ਹੋ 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 ਹੋ। ਸਰਜੀਤ ਨੂੰ ਨਾਲ ਰੱਖੀ, ਇਕੱਠੀ ਲਾਇਓ ਫਾਂਟ।
हाँ
ਚੱਲ ਬਣ ਗਿਆ ਜੈਂਟਲਮੈਨ। ਹੁਣ ਤੂੰ ਕਿਵੇਂ ਸਟਾਰਟ ਕਰੂੰਗਾ ਇਹਨੂੰ? ਹੋ ਜੂ ਸੌਖਾ ਹੀ।
ਸਟਾਰਟ ਕਰ ਦੇਣੇ।
ਵਾਹਿਗੁਰੂ, ਸਤਨਾਮ ਵਾਹਿਗੁਰੂ ਕਹਿਣਾ ਤਾਂ ਇੱਕ ਵਾਰ।
ਵਾਹਿਗੁਰੂ, ਸਤਨਾਮ ਵਾਹਿਗੁਰੂ।
ਹਾਂ, ਰਹੇ ਕਾ ਜਦ ਤੱਕ ਸੀਜ਼ਨ ਚੱਲਦੇ ਜੀਰੀ ਦੇ ਇੱਕ ਨਹੀਂ ਚੱਲਦਾ ਰਹੇ। ਓ ਪੂਰਾ ਖੁਸ਼ ਮਿਜਾਜ ਬੰਦਾ ਹੈ, ਖੁਸ਼ ਮਿਜਾਜ।
ਹਾਂਜੀ।
ਪੰਪ ਕਿੰਨੇ ਦਾ ਲੱਤਾ ਛੋੜੂ?
ਅੱਠ ਹਜ਼ਾਰ ਦਾ ਲੈ ਕੇ ਆਇਆ ਇਹ।
ਠੀਕ ਆ।
ਬੁਲਾ ਦਿਓ ਜੀ ਇੱਧਰ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੰਡ 'ਚ ਕਰਿਆ ਇਹ?
ਹਾਂ, ਮੰਡ 'ਚ ਕਰਿਆ ਕਿੱਲੇ ਜੀ।
ਫਿਰ ਜਦੇ ਕਾਹਤੇ ਨਹੀਂ ਕਾਬੂ ਕਰੇ ਤੁਸੀਂ ਇਹ?
ਇਹ ਪੰਪ ਲਿਆਉਣ ਚਲੇ ਗਏ ਰੋਪੜ ਨੂੰ,
ਅੱਛਾ, ਪੰਪ ਲਿਆਉਣ।
ਨਵਾਂ ਪੰਪ ਆ।
ਪਹਿਲਾਂ ਉਹ ਇਕੱਲੇ ਹੀ ਲੱਗਿਆ ਵਾ ਤਾ ਕਿ ਦੋਹੇ ਇਕੱਠੇ ਹੀ ਤੇ?
ਪਹਿਲਾਂ ਕੱਲਾ ਹੀ ਨਾ ਨਾ ਕੱਲਾ ਹੀ ਤਾ ਪਹਿਲਾਂ ਤਾਂ ਉਹ। ਪਹਿਲਾਂ ਹੋਰ ਪਾਸੇ ਕਰਕੇ ਆਇਆ ਗੋਗੇ ਦੇ, ਅਮਰੀਕ ਦੇ ਮੁੰਡੇ ਦੇ।
ਅੱਛਾ ਅੱਛਾ, ਹਾਂ, ਅੱਛਾ ਜੀ, ਅੱਛਾ,
ਕਹਿੰਦਾ ਉਹਨੇ ਵੀ ਚਾਰ ਪੰਪ ਹੋਰ ਵਧਾ ਲਏ, ਲੇਟ ਆਇਆ ਵੇ।
ਹਾਂ,
ਫਿਰ ਲੱਗਿਆ ਪਾਣੀ ਮਿਲ ਗਿਆ, ਪਰੇ ਗੁੱਡੇ ਵਾਲੀ ਮੋਟਰ ਚੱਲਦੀ ਵੀ ਉੱਧਰ ਹੀ ਨੇੜੇ ਸਰ ਗਿਆ, ਨੋਰਾਂ 'ਚ ਔਖਾ ਹੋ ਜਾਣਾ ਤਾਂ।
ਠੀਕ ਹੈ, ਠੀਕ ਹੈ ਜੀ। ਉਹ ਕਿਆ ਹੁੰਦਾ ਕਿ ਦਾਦੂ ਜੀ ਕੁਛ ਤੱਕ ਹੋ।
ਖਾ ਲਾ।
ਚਲੋ ਬੁਲਾ ਦੇ। ਸਤਿ ਸ੍ਰੀ ਅਕਾਲ ਇੱਧਰ। ਕਿਆ ਖਾਂਦੀ ਹੈ? ਹੈਂ,
ਰੂਡ
ਹਾਂ, ਅਮਰੂਦ
ਅਮਰੂਦ ਖਾਂਦੀ ਹੈ।
ਅੱਠ
ਦੇ ਕੇ
ਕੀੜੇ ਆ ਇਹਦੇ ਚ, ਐਡੇ ਐਡੇ ਸੁੰਡ ਫਿਰਦੇ ਆ।
ਕਰਿਆ ਹੈ ਨਹੀਂ,
ਹਾਨੀ
ਹੈਗੇ ਆ, ਦੇਖ ਕੇ ਖਾਈ।
ਹੈ ਨਹੀਂ। ਕਹਿੰਦੇ ਕਿਹੜਾ ਐਡਾ ਬੜਾ ਭਾਅ ਹੋਇਆ, ਕਹਿੰਦੇ ਪੱਕਾ ਪਿਆ।
ਪੱਕਾ ਪਾਈ ਆਈ।
ਪੱਕਾ ਤਾਂ ਪਿਆ, ਢਿੱਡ ਵੀ ਦੁਖਣਾ ਬਾਅਦ ਚ, ਜਿਹੜੇ ਵਿੱਚ ਬੀਜ ਆ ਇਹਦੇ ਖਾਣੇ ਆ, ਫਿਰ ਕਿਆ ਬਣੂਗਾ?
ਕਹਿੰਦੇ ਕੋਈ ਨਹੀਂ, ਫੇਰ ਉੱਥੇ ਕਰ ਲੂੰਗਾ।
ਹੈਂ,
ਹਾਨੀ
ਹੈਗੇ ਆ, ਹੈਗੇ ਆ ਵਿੱਚ ਬੀਜ।
ਹਾਨੀ ਅੜੇ ਖਾਨੀ।
ਹਾਂ, ਪਾਪਾ ਕਿੱਥੇ ਗਏ? ਹੂੰ,
ਉਹਦਾ ਦੇ ਕੋਲ ਉਹ ਘੁੰਮਣ ਗਿਆ।
ਕਿੱਥੇ ਗਏ?
ਮੈਂ ਕਿਹਾ ਜੈਸਮੀਨ ਪੁੱਛਿਆ ਨਾ ਮੈਂ, ਜੈਸਮੀਨ ਦੀਦੀ ਕਿੱਥੇ ਗਈ?
ਘੁੰਮਣ ਗਏ। ਹਾਂ,
ਉਹ ਵਾਹਿਗੁਰੂ ਕਰਨ ਗਈ ਹੈ।
ਹਾਂ।
ਕਹਾਂ ਪਰ ਮਹਾ ਜਹਾਜ਼ ਪਰ ਚੜ ਗਈ ਕਿ ਨਾ ਆਏ ਉੱਡ ਗਈ? ਕਿਉਂ ਰਿਹਾ ਜਹਾਜ਼ ਪਰ?
ਕਿੱਕੜਾ ਉੜ ਗਿਆ ਤਾਂ ਜਹਾਜ਼।
ਤੇ ਦੇਖਿਆ ਤਾਂ ਦੇਖੇ ਨਹੀਂ, ਪੈ ਕੇ ਲੱਤ ਜੀ ਚੱਕਦੇ ਰਹੇ ਨੂੰ ਕਰਿਆ।
ਹੋ, ਇਹਦਾ ਇਹਦਾ ਹੁਣ ਗੱਲ ਵੀ ਨਹੀਂ ਕਰਦੀ ਉਹਨਾਂ ਨਾਲ, ਨਾਰਾਜ਼ ਹੋਈ ਵੀ ਹੈ।
ਹੋਰ ਤੈਨੂੰ ਛੱਡ ਗਏ ਉਰੀ? ਆਪਾਂ ਚੱਲੂ, ਆਪਾਂ ਚੱਲੂਗੇ ਇਹ ਨਹੀਂ ਹੈ ਤੈਨੂੰ ਚੱਲੂਗਾ, ਆਪਾਂ ਜਹਾਜ਼ ਵਿੱਚ।
ਚੱਲ ਆ ਦੇਖ ਕੇ, ਇਹਨੂੰ ਦੇਖ ਕੇ ਦਿਓ ਜੀ ਖੋਲ ਕੇ ਇਹਨੂੰ ਅਮਰੂਦ ਨਾ ਗੱਬੇ ਤੇ। ਇਹਦੇ 'ਚ ਮੈਨੂੰ ਐਂ ਲੱਗਦਾ ਵੀ ਸੁੰਡ ਸੰਡ ਜਾਂ ਨਾ ਹੋਵੇ ਕੋਈ। ਇਹਨੂੰ ਕਿਆ ਪਤਾ ਲੱਗਣਾ, ਇਹਨੇ ਇੱਕ ਨਹੀਂ ਚੱਬ ਜਾਣਾ ਫਿਰ। ਹਾਂਜੀ, ਆਹ ਦੇਖੋ ਇਹਦੇ ਵਿੱਚ ਕਿਵੇਂ ਸੁੰਡੀਆਂ ਘੁੰਮਦੀਆਂ।
ਹੋਣਗੇ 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 ਹੋਣਗੇ, ਹੈਗੇ ਨੇ।
ਦੇਖ ਕੇ ਇਹਨੂੰ ਤਾਂ ਹੀ ਕਿਹਾ, ਇਹਨੂੰ ਕੋਈ ਕੱਚਾ ਜਿਹਾ ਦੇ ਤੋੜ ਕੇ। ਦੇਖਿਆ ਕਿੱਡੇ ਕਿੱਡੇ ਸੁੰਡ ਤੇ ਵਿੱਚ।
ਬਸ ਖਾ ਲਿਆ, ਖਾ ਤਾਂ ਲਿਆ ਬਸ, ਹੁਣ ਬਹੁਤ ਨਹੀਂ ਹੋਣੀ ਖਾਣਾ, ਪਤਾ ਹੀ ਗੱਲ ਬਸ ਬਸ ਹੁਣ ਘਰਾਂ ਖਾਊਂਗਾ।
ਹਾਂ, ਘਰ ਜਾ ਕੇ ਖਾ ਲਈ।
ਹੋਰ ਪਏ ਘਰਾਂ।
ਮਹਾਰਾਜ ਕਿਰਪਾ ਕਰੇ ਵੀ ਬਿਮਾਰੀਆਂ ਤੋਂ ਰਹਿਤ ਰਹਿ ਜਾਵੇ ਜੀਰੀਆਂ ਤਾਂ ਸਭ ਤੋਂ ਵਧੀਆ। ਕਿਉਂ ਮਿਹਨਤ ਬਹੁਤ ਕਰੀ ਵੀ ਹੈ ਜੀ ਜੀਰੀਆਂ ਦੇ ਉੱਪਰ, ਬਹੁਤ ਉਮੀਦਾਂ ਸਾਰਿਆਂ ਦੀਆਂ। ਕੰਮ ਹੁਣ ਰਹਿ ਗਿਆ ਜੀ ਭਈਆਂ ਦੇ ਹੱਥ ਪਰ ਹੈ। ਕਈ ਜਣੇ ਦੋ ਦੋ ਤਿੰਨ ਤਿੰਨ ਜਣੇ ਇਕੱਠੇ ਹੋ ਕੇ ਜੀ ਇੱਕ ਦਿਹਾੜੀ 'ਚ ਪੰਜ ਪੰਜ ਦਸ ਦਸ ਕਿੱਲਿਆਂ ਵਾਲਿਆਂ ਨੂੰ ਇਕੱਠੇ ਹੀ ਨਿਬੇੜ ਦਿੰਦੇ ਕੰਮ। ਅਤੇ ਇੱਧਰ ਲੱਗੇ ਹੋਏ ਜੀ ਆ ਸਾਹਮਣੇ ਲੇਬਰ, ਸਪਰੇਅ ਕਰਨ। ਉੱਧਰ ਉਹਦੇ ਕਨੀ ਪਾਲਟੀ ਹੋਈ ਵੀ ਹੈ ਜੀ। ਅਤੇ ਹੁਣ ਇਹਨਾਂ ਨੇ ਫਾਂਟੇ ਮੈਨੂੰ ਲੱਗਦਾ ਵੀ ਲਾ ਦੇਣਗੇ ਸਰੇ। ਆਹ ਤਾਂ ਇੱਧਰ ਨੂੰ ਮੁੜਿਆ ਹੈ। ਇਹ ਕਿਆ ਕਰਿਆ ਇਹਨੇ ਹੁਣ? ਕੁਛ ਨਹੀਂ ਸਮਝ ਲੱਗੀ ਮੇਰੇ ਤਾਂ ਵੀ ਇੱਧਰ ਨੂੰ ਕਾਹਤੇ ਆ ਗਿਆ ਹੈ। ਦੇਖੋ ਤਾਂ ਇਹਦਾ ਛਾਤੀ ਛਾਤੀ ਸਾਣ ਤਾਂ ਜੀਰੀ ਵਧੀ ਪਈ ਐ ਐਤਕੀ। ਆਇਆ ਆਇਆ ਇੱਧਰ ਨੂੰ। ਹਾਂ, ਕਵਰ ਕਰ ਸਾਰੀ ਓਏ। ਉਹਨੂੰ ਕਹਾ ਖੂੰਜਾ ਰਹਿ ਗਿਆ।
ਓ ਪਰਮਾਰ, ਓਏ ਹਟਾ ਮਾਰ ਹਟ।
ਓ ਆ ਰਹਿ ਗਈ, ਉਰੇ ਨੂੰ ਲਿਆ ਇਹਨੂੰ। ਇਹਦੇ ਕੋਲ ਖਤਮ ਹੋ ਗਿਆ ਕੰਮ। ਇੱਥੇ ਨੂੰ ਵੜ ਕੇ ਆਇਆ, ਲੰਘ ਜਾ ਇੱਥੇ ਨੂੰ, ਲੰਘ ਜਾ ਸਾਹਮਣੇ ਨੂੰ,
ਉਹ ਕਰਨਾ।
ਵੜ ਜਾ ਵੜ ਜਾ ਵਿੱਚ ਨੂੰ ਪ੍ਰਮੋਦ, ਵਿੱਚ ਨੂੰ ਵੜ ਜਾ ਜੇ ਹੈਗੀ ਆ ਵਿੱਚ ਥੋੜੀ ਬਹੁਤੀ ਦਵਾਈ।
सब खत्म है।
ਖਤਮ ਆ। ਚਲੋ, ਛੇ ਪੰਪਾਂ ਦੀ ਦਵਾਈ ਹੈਗੀ ਤੇਰੀ ਹੁਣ?
हाँ, आठ पंप से हो जाएगा।
ਹੋ ਜਾਏਗਾ ਨਾ? पाँच नहीं, छः छः होना चाहिए, पाँच नहीं।
वो तो छः है, छः उसमें आठ पंप लाया था उससे बना के मैं
ਬਸ ਠੀਕ ਆ। ਮੈਂ ਉਹੀ ਕਹਿੰਦਾ ਵੀ ਤੇਰਾ ਉਸ ਹਿਸਾਬ ਨਾਲੇ ਵਰਤੀ ਹੋਣੀ ਉੱਥੇ, ਛੇ ਪੰਪਾਂ ਨਾਲੇ ਪੂਰਾ ਹੋਣਾ ਕੰਮ ਤੇਰਾ।
पूरे वास्ते पांच उत्ते ला दिया था हम लोग,
ਹਾਂ,
आठ लेकर आया था।
ਦੋ ਤੇਰੇ ਲੱਗ ਗਏ। ਉਹੀ ਕਹਿੰਦਾ ਵੀ ਛੇ ਪੰਪਾਂ ਦੀ ਤੇਰੀ ਦਵਾਈ ਹੋਰ ਚਾਹੀਦੀ ਹੈ।
छः पंप आराम लगाएंगे,
ਬਸ ਆਰਾਮ ਨਾਲੇ ਲਾ ਦੀ।
चार चार पंप लाना है।
ਚਲ, ਹੋਰ ਪਾ ਲਾ ਪਾਣੀ, ਉੱਪਰ ਤੱਕ ਭਰ ਲੈ ਇਹਨੂੰ। ਪੱਚੀ ਲੀਟਰ ਪਾਣੀ ਪੂਰਾ ਕਰ। ਉਹ ਵੀ ਪੱਚੀ ਲੀਟਰ ਵਾਲੀ ਤੇਰਾ ਵੀ ਟੈਂਕੀ।
जियो वाले हैं।
ਹਾਂ, ਉਹ ਦੇਖਣ ਨੂੰ ਇਹ ਨਵਾਂ ਜਿਹਾ ਲੱਗਦਾ ਨਾ, ਉਹਦੇ ਕਰਕੇ ਇਹਦੀ ਟੈਂਕੀ ਬੜੀ ਲੱਗਦੀ ਆ, ਉਹਦੀ ਛੋਟੀ ਲੱਗਦੀ ਆ ਉੱਧਰ।
पच्चीस सौ की टंकी।
ਹਾਂ, ਸਰਜੀਤ ਖੁਸ਼ ਹੋ ਗਿਆ, ਇਹਦੇ ਪੰਪ ਦੀ ਤਾਰੀਫ ਜੀ ਕਰੀ ਨਾ ਜ਼ਿਆਦਾ, ਇਹਦੀ ਟੈਂਕੀ ਬੜੀ ਆ, ਖੁਸ਼ ਹੋ ਗਿਆ ਮੁੰਡਾ। ਉੱਥੇ ਜਾ ਕੇ ਸਟਾਰਟ ਕਰ ਲਿਓ ਪੰਪ, ਹੁਣ ਇੱਥੇ ਤਾਂ ਸਟਾਰਟ ਕਰਕੇ ਨਾਲ ਜਾਇਓ, ਨਹੀਂ ਤੁਹਾਡਾ ਪੰਜ ਮਿੰਟ ਤਾਂ ਤੁਹਾਡੇ ਖੇਤ 'ਚ ਪਹੁੰਚਣ ਨੂੰ ਲੱਗ ਜਾਣਾ ਉੱਥੇ। ਹੁਣ ਤਾਂ ਪਾਵਰ ਵੀ ਨਹੀਂ ਹੈਗੀ, ਨਹੀਂ ਮੋਟਰ ਚਲਾ ਕੇ ਪਾਣੀ ਮੈਂ ਤੁਹਾਨੂੰ ਉੱਥੇ ਪੁੱਜਦਾ ਕਰ ਦੇਣਾ ਤਾਂ। ਸਰਜੀਤ, ਲੱਗਦੀ ਗਰਮੀ ਕਿ ਮੌਸਮ ਠੰਡਾ?
ਹਾਂਜੀ। ਨਾ ਹੁਣ
ਅੱਜ ਤਾਂ ਹਵਾ ਠੰਡੀ ਚੱਲਦੀ ਅੱਜ ਮੌਸਮ ਠੀਕ ਹੈ।
ਹੁਣ ਤੁਸੀਂ ਇੱਕ ਵਾਰੀ ਜਾਓ, ਪਾਣੀ ਬਸ ਚਾਹ ਲੈ ਆਇਓ।
ਅੱਛਾ,
ਹਾਂ, ਦੋਨੋਂ ਮੇਰਾ ਕੰਮ ਬਚ ਗਿਆ। ਦਾਮ ਤੁਸੀਂ ਆਊਗਾ ਤਾਂ ਅਸੀਂ ਕੰਮ को फतेह कर देंगे। चल कल ना।
ਬਸ ਤੁਸੀਂ ਦੋ ਐ ਤੇ ਬਾਅਦ ਇੱਕ ਇੱਕ ਪੰਪ ਹੋਰ ਲਾਓ ਇਹਨਾਂ ਨੂੰ, ਮੈਂ ਕੱਖ ਕੁੱਖ ਪਾ ਕੇ ਨਾਲੇ ਤੁਹਾਡੇ ਵਾਸਤੇ ਥੋੜ੍ਹਾ ਜਿਹਾ ਮਿੱਠਾ ਲਿਆਉਂਦਾ, ਨਾਲੇ ਲਿਆਉਂਦਾ ਚਾਹ, ਨਾਲੇ ਲਿਆਉਂਦਾ ਪਾਣੀ।
स्टार्ट हुआ था क्या लगे?
ਡਾਕਟਰ ਨਹੀਂ ਸ਼ਰਮ ਆ ਗਈ, ਆਪਣਾ ਬੈਗ ਲੈ ਕੇ ਆ ਗਈ ਜੀ ਬੇਬੇ ਕੋਲ।
ਲੈ ਹੁਣ ਚੈੱਕ ਕਰ, ਚੈੱਕ ਕਰ।
ਕਹਿੰਦੀ ਬੇਬੇ ਨੂੰ ਦੇਣੀ ਮੈਂ ਦਵਾਈ ਜਾ ਕੇ, ਕਹਿੰਦੀ ਬੇਬੇ ਠੀਕ ਨਹੀਂ ਹੈਗੀ।
ਆ ਗਿਆ, ਆ ਗਿਆ।
ਹੈਂ, ਇਹਦਾ ਚਮਚਾ ਦਵਾਈ ਦੇਣੇ ਵਾਲਾ ਹੈਗਾ।
ਤੇ ਦੇਖ, ਦੇਖ ਉਸ
ਕਰ ਲੈ ਪਹਿਲਾਂ ਬੁਖਾਰ ਚੈੱਕ ਕਰ, ਕਾਹਦੇ ਨਾਲ ਚੈੱਕ ਕਰਦੀ ਹੁੰਦੀ ਆ।
ਬੁਖਾਰ ਚੈੱਕ ਆ ਤਾਂ ਜਾਗਦੀ ਨਹੀਂ, ਅੱਗੇ ਤਾਂ ਜਾਗਦੀ ਸੀ
ਆਹ ਦੇਖਣਾ ਦੇਖ ਹੈ ਉਹ ਉਹ
ਹੂੰ ਹੈਗਾ ਜੀ ਆ ਪਿਆ ਥਰਮਾਮੀਟਰ ਇਹਦਾ।
ਫਰਕ
ਲੈ ਲੈ ਕਰ ਦੇ ਬੇਬੇ ਦਾ ਬੁਖਾਰ ਚੈੱਕ ਕਰ ਦੇ।
ਇਹ ਰੱਬਾ। ਲੈ
ਹੂੰ ਲੈ,
ਤਾਂ ਇਹਨੂੰ ਸਭ ਪਤਾ, ਇਹਨੂੰ ਵੀ ਤੈਂ ਛੱਡਣਾ ਹੈ। ਇਹਨੂੰ ਆਏ ਬਿਮਾਰੀ ਹੈ, ਰਹਿ ਨਹੀਂ ਸਕਦੀ ਇਕੱਲੀ।
ਹਾਂ, ਇਹਨੂੰ ਇਹਨੂੰ ਪਤਾ
ਉਹ ਆਊਗੀ ਨਾ, ਮੈਂ ਲਿਆਉਂਗੀ, ਫੇਰ ਰਹੂਗੀ।
ਨਾ ਨਾ ਖੇਲੂਗੀ ਆ ਤਾਂ। ਲੈ ਚੱਕ ਕੇ ਲਈ ਆਪਣਾ ਬੈਗ ਬੂਗ ਸਾਰਾ ਕੁਛ।
ਮੇਰ
ਕਹਿੰਦੀ ਬੇਬੇ ਕੋਲ ਜਾਣਾ ਮੈਂ।
ਜਦ ਮੈਂ
ਇੱਥੇ ਜਾ ਕੇ ਸਕੂਟਰੀ ਪਰ ਦੇਖ ਕੇ ਕਹਿੰਦੀ ਮੈਨੂੰ ਤਾਰੀ ਨਾ, ਕਹਿੰਦੀ ਮੈਂ ਜਾਣ- ਰਹਿਣਾ ਨਹੀਂ ਇੱਥੇ।
ਸਕੂਟਰੀ ਕਰਕੇ ਆਏ।
ਹਾਂ ਪਰ ਪੁੱਤ ਭਈਏ ਲੱਗੇ ਪਏ, ਭਈਆਂ ਨੂੰ ਭਈਆਂ ਨੂੰ ਚਾਹ ਲੈ ਕੇ ਜਾਣੀ ਹੈ ਮੈਂ, ਤੈਨੂੰ ਪਤਾ ਨਾ ਉੱਥੇ ਭਈਏ ਲੱਗੇ ਪਏ ਸਪਰੇਅ ਕਰਨ ਆਏ ਵੇ ਮੰਮੀ।
ਕਿਆ ਕਰਦੇ ਬਈ ਇਹ? ਭਰਾ ਵੀ ਲਿਆਇਆ ਹੁਣ।
ਹੂੰ
ਉਹਦੀ ਮ- ਚਰੀ ਪਕਾਨੇ ਨੂੰ।
ਅੱਛਾ ਅੱਛਾ, ਕਿਵੇਂ ਸਿਹਤ ਤੇਰੀ ਹੁਣ?
ਹੁਣ ਪਰ ਸਿਹਤ ਦਾ ਬਸ ਕੁਛ ਨਾ ਪੁੱਛ।
ਹੂੰ
ਪਰਸੋਂ ਅੱਖਾਂ ਵਿੱਚ ਤੇੜਾ ਫੜ ਕੇ ਬਾਅਦ ਲੈਣ ਗਈ ਤੇ ਪਰਿਵਾਰ ਤੇ ਦਿਖਾਏ ਦਵਾਈ ਵੀ ਇਹਨੇ, ਲੱਤਾਂ ਬਹੁਤ ਦੁਖਦੀਆਂ, ਜਾਣਾ ਤਾਂ ਦਸ ਦਿਨ ਬਾਅਦ ਬੁਲਾਇਆ ਵਾ। ਉਹਨਾਂ ਤਾਕਤ ਦੀਆਂ ਦੇ ਕੇ ਦੋ ਤਿੰਨ ਭਾਂਤੇ ਦਵਾਇਆ।
ਚੱਲ
ਅੱਖਾਂ ਵਾਲੀ ਨੇ ਅੱਖਾਂ ਦੇ ਦਿੱਤੀ ਇੱਕ ਸੌ ਸੱਠ ਦੀ ਪਾਈ, ਉਹ ਸਾਂਝ ਨੂੰ ਇੱਕੋ ਤੋਕਾ ਪਾਇਆ, ਕੱਲ ਲੜੀਆਂ ਲਾਲ ਗੇਰੂ ਹੋ ਗਈ।
ਹਾਂ, ਰਿਐਕਸ਼ਨ ਕਰ ਗਈ।
ਹਾਂ, ਫਿਰ ਆ ਕੇ ਚੱਲ, ਮੈਂ ਕਿਹਾ ਚੱਲ ਹੁਣ ਬਰਫ਼ ਮਲਦੀ ਘੜੀ ਘੜੀ, ਤਾਂ ਬਰਫ਼ ਮਲ ਕੇ ਤਾਂ ਹੁਣ ਅੱਜ ਮਾੜਾ ਜਿਹਾ ਫਾਇਦਾ ਦਿਖਦਾ।
ਹੂੰ
ਲੈ ਚੱਲ ਮੇਰੇ ਲਾ ਤੂੰ
ਲੈ ਲਾਤੀ ਬੇਬੇ ਨੇ। ਤੱਲੂ ਡਾਕਟਰ ਹੀ ਬਣਾਤਾ ਨੇ ਤਾਂ ਆਈ ਤਾਂ ਤੇਰਾ ਇਲਾਜ ਕਰਦੀ, ਕਹਿੰਦੀ ਬੇਬੇ ਦਾ ਮੈਂ ਜਾ ਕੇ ਕਰਦੀ ਇਲਾਜ।
ਲੈ ਚੱਲ ਲੈ ਮੇਰਾ ਇਲਾਜ ਕਰ ਤੂੰ, ਦੱਸ ਕਿੰਨਾ ਕੁ ਆ ਬੁਖਾਰ ਹੈ।
ਬੁਖਾਰ ਤਾਂ ਚੈੱਕ ਕਰ ਲੈ ਹੁਣ, ਬੁਖਾਰ ਕਿੱਥੇ ਹੈ? ਥਰਮਾਮੀਟਰ ਚੱਕ, ਚੱਕ ਥਰਮਾਮੀਟਰ ਕਿੱਥੇ ਤੇਰਾ? ਟੀਕਾ ਲਾ ਦੇ ਬੇਬੇ ਦੇ ਇੱਕ।
ਹਾਏ ਰੱਬਾ, ਮੈਨੂੰ ਡਰ ਲੱਗਦਾ।
ਹੋ ਕਿੱਥੇ ਆ?
ਹਾਏ ਰੱਬਾ,
ਟੀਕਾ ਤਾਂ ਤੇਰਾ ਖਿੰਡ ਗਿਆ ਸਾਰਾ ਹੀ। ਕਰ ਇਕੱਠਾ ਇਹਨੂੰ ਹੁਣ, ਕਿੱਕਣਾ ਲਾਉਂਗੀ।
ਹਾਏ,
ਹਾਂ, ਐਦਾਂ ਚੱਕ ਉਹ ਵੀ ਵਿੱਚ ਵਾਲੀ ਸਿਰੰਜ ਜੀ। ਹਾਂ, ਚੱਲ ਲਾ ਦੇ ਟੀਕਾ ਬੇਬੇ ਦੇ ਹੁਣ। ਕਾਜੂ ਨਹੀਂ, ਬੇਬੇ ਨੇ ਕਾਜੂ ਨਹੀਂ ਖਾਣੇ ਹੈਗੇ।
ਮੈਂ ਨਹੀਂ ਕਾਜੂ ਖਾਣਾ ਪੁੱਤ, ਤੂੰ ਖਾ ਲੈ।
ਕਾਜੂ ਖਾਈ ਤੂੰ। ਤੂੰ ਬੇਬੇ ਦਾ ਟੀਕਾ ਲਾ, ਕਿੱਕਣਾ ਲਾਉਂਦੀ ਹੁੰਦੀ ਆ। ਛੇਤੀ ਲਾ ਦੇ, ਬੇਬੇ ਕਹਿੰਦੀ ਮੈਂ ਠੀਕ ਹੈ ਤਾਂ ਹੋਣਾ। ਛੇਤੀ ਲਾ ਦੇ, ਲਾ ਦੇ, ਲਾ ਦੇ, ਲਾ ਦੇ, ਲਾ ਦੇ ਟੀਕਾ ਫਟਾਫਟ।
ਉਹਦਾ ਦੇ ਮੰਮੀ ਦਾ।
ਓਹੋ, ਇਹਦਾ ਇਹਨੇ ਹੋਰੇ ਕੁਛ ਕਰਤਾ।
ਇਹ ਨਹੀਂ ਹੁਣ ਖੜ ਸਕਦੀ ਨਾ, ਇਹਨੇ ਮੰਨਣਾ ਹੁਣ ਕਿਸੇ ਦੀ ਗੱਲ।
ਨਾ ਨਾ, ਲੱਗ ਜਾਣਾ ਖੇਲ ਹੁਣ, ਹੁਣ ਖੇਲੂਗੀ ਇਹ।
ਇਹ ਛੜਾ ਫਰਾਈ ਵੀ ਹੈ ਬਸ।
ਮੈਂ ਜਾਵਾਂ ਫਿਰ? ਮੈਂ ਭਈਆ ਨੂੰ ਚਾਹ ਦੇ ਕੇ ਆਇਆ।
ਕਹਿੰਦੇ ਦੇ ਆ ਜਾ,
ਚੱਲ ਠੀਕ ਹੈ, ਤੂੰ ਖੇਲ ਲਾ ਉਰੇ ਬੇਬੇ ਗੱਲ, ਠੀਕ ਆ? ਮੈਂ ਆਇਆ ਚਾਹ ਦੇ ਕੇ। ਤੂੰ ਕਰਨ ਵਾਲਾ ਜੀ, ਮੈਂ ਕਰਨ ਨੂੰ ਕਹਿ ਜਾਂਦਾ ਇੱਥੇ ਟਿਊਸ਼ਨ ਆਇਆ ਵਾ ਉਹ ਵੀ ਵੀਰ ਜੀ ਦੀਦੀ ਨੂੰ ਲਿਆਈ ਆਪਣੀ, ਠੀਕ ਆ?
ਕਹਿੰਦੇ ਦੇ ਆ ਜਾ।
ਹਾਂ,
ਕਦੇ ਨਾ ਚੱਲ
ਹੁਣ ਤਾਂ ਮੈਨੂੰ ਉਹਲੇ ਚੋਰੀ ਹੋ ਕੇ ਨਿਕਲਣਾ ਪੈਣਾ ਇਹ ਤੇ।
ਚੱਲ ਲੈ ਜਾ, ਫੇਰ ਮੈਂ ਲੈ ਆਉਂਗੀ।
ਇਹਨੇ ਕਿੱਥੇ, ਇਹ ਤਾਂ ਹੁਣੇ ਹੁਣ ਸੰਭਲ ਗਈ, ਸੰਭਲ ਗਈ, ਨਹੀਂ ਤਾਂ ਫਿਰ ਗਈ। ਇਹਨੇ ਨੂੰ ਕਰਨੇ ਆ ਜਾਣਾ ਟਿਊਸ਼ਨ ਤੇ ਇਹਨੇ ਫਿਰ, ਫਿਰ ਤਾਂ ਜਮੀ ਨਹੀਂ ਆਉਣਾ।
ਹੂੰ,
ਲਾ ਦੇ ਟੀਕਾ,
ਚੱਲ ਕਾਜੂ ਤੇ ਖੋਈ ਫਿਰ ਵੀ ਖਾ ਲੈ ਕਾਜੂ, ਪਲੇਟ ਮਾ ਧਰ ਕੇ ਖਾ ਲੈ ਲੈ।
ਖਾ ਲਾ ਕਾਜੂ।
ਹਾਂ,
ਹੈਂ, ਇਹ ਨਹੀਂ ਖਾਣੀ ਹੈਗੀ, ਇਹ ਤੇ ਹੋਰ ਕੰਮ ਵਾਸਤੇ ਰੱਖੀ ਵੀ ਇਹਨੇ ਪਲੇਟ।
ਟੁਕੜੇ ਖਾਤ ਟੁਕੜੇ ਖਾਤ ਰੱਖੀ ਹੋਈ ਹੈ।
ਹਾਂ, ਜਦੋਂ ਕਹਿ ਦਿੰਦੀ ਹੈ ਘਰ ਤੱਕ ਚੱਕ ਕੇ ਨਾ ਸਮਾਨ ਜਾ ਲੈ, ਇਹਦੇ 'ਚ ਥੁੱਕ ਦੋ, ਇਹਦੇ 'ਚ ਆਹ ਦਵਾਈ ਲੈ ਲਓ, ਆਹ ਲੈ ਮੈਂ ਟੀਕਾ ਲਾ ਦਿੰਦੀ ਹੈ।
ਬਾਕਸ ਬਾਕਸ ਬਹੁਤ ਸੋਹਣਾ। ਲੈ ਲਾ ਦੇ, ਲੈ ਲਾ ਦੇ।
ਲਾ ਦੇ ਹੁਣ।
ਅੱਜ ਤਾਂ ਰੱਟ ਨਹੀਂ ਬੰਦ ਹੋਈ ਵੀ ਹੈ।
ਲਓ ਜੀ, ਲਾਇਆ ਦੋ ਦੋ ਪੰਪ।
हाँ लाता हूँ,
हाँ, लगा दो।
ਹਾਂ
एक पंप और बच गया, एक पंप।
ਲੈ ਸਰਜੀਤ, ਤੈਂ ਤਾਂ ਮੂੰਹ ਮਿੱਠਾ ਕਰਾਉਣਾ ਨਹੀਂ ਤਾਂ ਮੇਰਾ, ਤੈਂ ਤਾਂ ਗੱਲਾਂ 'ਚ ਸਾਰ ਦੇਣਾ ਤਾ, ਪਰ ਮੈਂ ਤੇਰਾ ਜ਼ਰੂਰ ਮੂੰਹ ਮਿੱਠਾ ਕਰਾ ਦੇਣਾ ਹੁਣ।
ਕਰਾ ਦੂੰਗਾ ਜੀ। ਨਹੀਂ ਨਹੀਂ, ਕਰਾ ਕਰਾਉਂਗਾ ਸ਼ਾਮ ਨੂੰ ਤੈਨੂੰ ਵੀ।
ਆ ਤੈਨੂੰ ਵੀ ਸ਼ਾਮ ਨੂੰ ਪਤਾ ਨਹੀਂ ਕਿਹੜੇ ਰਾਜੇ ਦੀ ਪਰਜਾ ਹੋਣੀ ਆ।
हाँ
ਨਹੀਂ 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 ਜੀ।
ਓ ਹੈਂ, ਜ਼ੋਰ ਤਾਂ ਲੱਗਦਾ ਸਰਜੀਤ।
जोर तो लगना ही है।
ਹੈਂ,
गिल्ला खेत अब किसके सूखा नहीं है, गिल्ला बहुत है।
ਉਹ ਤਾਂ ਖੇਤ ਗਿੱਲਾ, ਉਹਦੇ 'ਚ ਤਾਂ ਚੋਈ ਵਾਲਾ ਪਾਣੀ ਆ ਰਹਾ ਨਾ ਅਭੀ ਬਾਹਰ ਸੇ।
हाँ जी, पानी है।
छोटा वो भी खेत गिल्ला ही था, वो भी पतला।
ਪਾਣੀ
चाह पी लो
ਹਾਂ, ਉਧਰ ਵੀ। ਹਾਂ,
ਉਹ ਕੰਮ ਪਾਣੀ ਪੀਓ ਫਿਰ।
ਲੈ, ਇਹ ਉਲਝੀ ਫਿਰਦਾ ਮੈਨੂੰ ਲੱਗਦਾ,
पन्ना पन्ना हम धो
ਇਹ ਪੰਪ ਦੇ ਚਾਅ ਦੇ ਵਿੱਚ ਉਲਝੀ ਫਿਰਦਾ।
ਨਹੀਂ ਨਹੀਂ, ਪਾਣੀ ਮੈਂ ਦੇਖਿਆ ਨਹੀਂ ਚਾਹ ਪਾ ਕੇ।
ਐਡਾ ਬੜਾ ਤੈਨੂੰ ਆ ਬੋਤਲ ਲਈ ਪਈ ਦੇਖੀ, ਦੇ ਲੈ ਇਹਨੂੰ, ਗੱਲਾਂ ਦੇ ਲੈ ਇਹਦੀਆਂ ਚੰਦ ਦੀਆਂ।
मैं धरपा धरपा नहीं करिए पा सपना वाला मैं एकदम धुन बना चलिए।
ਹਾਂ, ਮਸਤ ਹੋ ਗਿਆ ਨਾ।
ਵੈਸੇ ਧੁੱਪ 'ਚ ਕੰਮ ਕਰਨ ਵਾਲਾ ਨਹੀਂ ਤਾਂ ਸਵੇਰੇ ਸ਼ਾਮ ਠੰਡੇ ਠੰਡੇ।
हाँ जी।
हाथ में उलझा गया तो बस रोपड़ गया, रोपड़ से आया हम तो फटफट हो गया।
नहीं, तीन बजे तेरा कदा हो जाना था, तीन बजे से लगते
ਹਾਂ
हूँ कोई चक्कर नहीं, बस कल से बस छः बजे खेत में बढ़ो, बारह बजे कल जो बाहर।
कल से के बस
ਹਾਂ, ਫਿਰ ਚਾਰ ਵਜੇ ਵੜੋ ਆਪਣਾ ਛੇ ਸੱਤ ਵਜੇ ਤੱਕ।
साढ़े तीन बजे भरो, बस सात बजे बाहर।
ਹੂੰ ਹਾਂ, ਚਾਕਾ ਵੀ ਖੋਲ ਲਾ, ਡੱਬੇ 'ਚ ਦੇਖ ਤੇਰੇ ਵਾਸਤੇ ਕਿਆ ਲੈ ਕੇ ਆਇਆ ਮੈਂ। ਉਹ ਇੱਕ ਤਾਂ ਮੂੰਹ 'ਚ ਪਤਾ ਨਹੀਂ ਕਿਆ ਪਾਇਆ ਵਾ ਇਹਨੇ, ਇੱਕ ਸਾਈਡ ਨੂੰ ਗੱਠ ਜੀ ਬਣੀ ਪਈ ਹੈ। ਪਾਣੀ ਦੇ ਇੱਕ ਨਹੀਂ ਲੰਘਾ ਲਿਆ ਇਹਨੇ, ਪਾਣੀ ਵੀ ਪੀ ਗਿਆ ਇੱਕ ਨਹੀਂ। ਤੂੰ ਤਾਂ ਲੈ ਯਾਰ, ਇਹਨੇ ਨਹੀਂ ਖਾਣਾ ਹੈਗਾ ਇਹ, ਇਹ ਤਾਂ ਨਖਰੇ ਕਰੀ ਜਾਂਦਾ। ਇਹ ਤਾਂ ਮੈਨੂੰ ਲੱਗਦਾ ਸਮਾਨ ਹੋਰੇ ਖਾਊਗਾ ਕੋਈ। ਬਿਸਕੁਟ ਵੀ ਲਿਆ ਮੈਂ, ਲੈ ਤੇਰੇ ਵਾਸਤੇ ਬਰਫੀ ਵੀ ਲੈ ਕੇ ਆਇਆ ਮੈਂ ਸਪੈਸ਼ਲ, ਤੇਰੇ ਪੰਪ ਦੀ ਪਾਰਟੀ ਆ ਇਹ। ਹਾਂ, ਇਹ ਹੁਣ ਖਤਮ ਕਰਦੀ ਡੱਬਾ ਇਹ।
पूरे संजय तुम खत्म वही करना, आप भी करेगा ना।
ਨਹੀਂ ਨਹੀਂ, ਮੈਂ ਮਿੱਠਾ ਨਹੀਂ ਖਾਤਾ। ਜੇ ਮੈਂ ਮਿੱਠਾ ਖਾਂਦਾ ਹੁੰਦਾ ਫਿਰ ਤੁਹਾਡੇ ਕੋਲ ਕਿੱਥੇ ਆਉਣਾ ਹੁੰਦਾ ਨੇ, ਫਿਰ ਤਾਂ ਮੈਂ ਹੀ ਖਤਮ ਕਰ ਦੇਣਾ ਤਾਂ ਇਹ। ਬੱਸ ਕਰ ਹੁਣ, ਢਿੱਡ ਇਕੱਠਾ ਕਰਕੇ ਹਟੂੰਗਾ। ਪਾਣੀ ਦਾ ਚੌਥਾ ਗਲਾਸ ਆ ਤੇਰਾ, ਚਾਹ ਵੀ ਪੀਣੀ ਆ।
तरास ज्यादा लगे हुए थे,
ਅੱਛਾ, ਪਿਆਸ ਜ਼ਿਆਦਾ ਲੱਗੇ ਪਏ ਤੇ ਜੇ ਮੈਂ ਨਾ ਆਉਂਦਾ ਪਾਣੀ ਲੈ ਕੇ ਫਿਰ ਤਾਂ ਪੰਪ ਭਰ ਕੇ ਚੱਲ ਜਾਣਾ, ਤਾਂ ਫਿਰ ਪਿਆਸ ਕਿੱਥੇ ਜਾਂਦੀ।
फिर के चल जाने थे।
ਅੱਛਾ,
बात बाकी दखन का करे दे बेसी मिठा नहीं खा सकता कल।
ਆਪਣਾ ਡੱਬਾ ਨਾਲੇ ਲੈ ਜੀ ਹੁਣ ਇਹ, ਜਿਹਦਾ ਮਰਜ਼ੀ ਮੂੰਹ ਮਿੱਠਾ ਕਰਾਉਂਦਾ ਫਰੀ ਜਾਈ ਵੀ ਆ ਲਓ ਪਾਰਟੀ ਆ ਮੇਰੇ ਬਾਲ ਤੇ ਪਾਰਟੀ ਪੰਪ ਦੀ।
हम्म हम्म
कहूँगा विक्की सरदार देते वे,
हाँ
ਜੋ ਆਇਆ ਤਾਂ ਤੂੰ ਆਏ ਜੋ ਮਰਜ਼ੀ ਕਹੀ ਜਾਈ, ਉਹ ਨਹੀਂ ਮੈਨੂੰ ਨਹੀਂ ਪਤਾ ਹੈਗਾ, ਚਾਹੇ ਦੱਸੀ ਚਾਹੇ ਨਾ ਦੱਸੀ, ਚਾਹੇ ਆਪਣੇ ਕਿਨੇ ਤੇ ਖੜਾਈ ਜਾਈ ਵੀ ਆ ਲਓ ਵੀ ਭਾਈ ਪਾਰਟੀ, ਜਿਹੜਾ ਵੀ ਮੰਗੂਗਾ ਜਦੇ ਬਰਫੀ ਕਹ ਇੱਕੇ ਪੀਸ ਚੱਕੀ ਕਹ ਗਾਹਾਂ ਵੀ ਪਾਰਟੀ ਦੇਣੀ ਹੈ।
हाँ
कहूँगा विक्की सरदार देते वे।
ਹਾਂ, ਚੱਲ ਇੱਥੇ ਤੇ ਕਿਆ ਲੈ ਜਾਣਾ, ਆਹੀ ਦੋ ਘੜੀ ਜਿਹੜੇ ਹੱਸਲੇ ਤੁਸਲੇ, ਹੋਰ ਕਿਆ ਇੱਥੇ।
हाँ जी हाँ।
ਚਲੋ
आज काले सरदार फिर पटियाने लगे थे,
ਕਿਆ ਲੱਗੇ ਤੇ ਕਰਨ
कहते कि मेरे को आ जा।
ਲੱਗ ਜਾ ਫਿਰ ਉਹ ਤੇਰਾ, ਪਰ ਇੱਧਰ ਹੁਣ ਤਾਂ ਪੰਪ ਲਿਆਉਂਦਾ, ਹੁਣ ਕਿੱਥੇ ਲੱਗਣਾ।
नहीं मैं किधर, मैं जब मैं पंप ले जाते थे रोपर ज्यादा।
ਹੁਣ ਹੁਣ ਰੂੜ ਫੁੜ ਕੇ ਚੱਲੂਗਾ ਮਿੰਨਾ, ਹਲੇ ਕਿਹੜਾ ਹੋ ਗਿਆ।
ਹਾਂ ਹਾਂ, ਹੁਣ ਤਾਂ ਇੱਕ ਮਹੀਨਾ ਜਦ ਤੱਕ ਜੀਰੀ ਕੱਟੇਗਾ ਨਹੀਂ ਤਬ ਤੱਕ ਸਪਰੇਅ ਚਲਤੇ ਹੀ ਰਹੇਗਾ ਵੀ।
ਇੱਕ ਸਪਰਾ ਹੋਰ ਕਰਨਾ ਹੀ ਪੈਣਾ
ਹਾਂ, ਸਰਜੀਤ ਹੈਗਾ ਮਸਤ ਮੌਲਾ ਬੰਦਾ, ਹੋ ਜ਼ਿੰਦਗੀ ਦਾ ਆਨੰਦ ਲੈ ਰਿਹਾ। ਤੇਰੇ ਬਾਲ ਬੱਚੇ ਵੀ ਠੀਕ ਆ?
हाँ जी सर जी।
ਕਿਆ ਵੀ ਕਿਆ ਬੱਚਾ ਗੁੜੀਆ ਹੀ ਹੈ?
ना, दो लड़के हैं जी।
ਦੋ ਲੜਕੇ ਹੈ,
ਬਸ।
हाँ जी।
ਚੱਲ ਬੜੀਆ ਫਿਰ ਤਾਂ ਮਸਤ ਜ਼ਿੰਦਗੀ ਚੱਲ ਰਹਾ ਵੀ। ਪੜ੍ਹਦੇ ਆ ਕਿ ਪੜ੍ਹਨ ਵੀ ਲਾਇਆ ਤਾਂ ਕਿ ਨਹੀਂ ਉਹ?
लगे हुए स्कूल च जी, एक एक हाले दो साल दो साल के हैगे।
ਠੀਕ ਹੈ ਠੀਕ ਹੈ ਠੀਕ ਹੈ, ਚੱਲ ਵਧੀਆ ਪੜ੍ਹਾ ਦੇ ਉਹਨਾਂ ਨੂੰ। ਚਲੋ ਠੀਕ ਹੈ ਜੀ, ਮਿਲਦੇ ਆ ਕਿਸੇ ਅਗਲੇ ਬਲੌਗ 'ਚ।
ठीक।
ਮਹਾਰਾਜ ਸਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਓਕੇ।